24, 25, 26, 27 ਅਗਸਤ ਨੂੰ ਪੰਜਾਬ ਅੰਦਰ ਆਏ ਵੱਡੇ ਹੜ੍ਹਾਂ ਦੇ ਕਾਰਨ ਪੰਜਾਬ ਦੇ ਵੱਖ-ਵੱਖ ਹਲਕਿਆਂ 'ਚ ਫਾਲ ਕਰਨ ਵਾਲੇ ਜਿਹੜੇ ਛੋਟੇ-ਛੋਟੇ ਚੋਅ ਨੇ ਜਾਂ ਨਦੀਆਂ ਨੇ, ਨਹਿਰਾਂ ਨੇ, ਰਜਬਾਹੇ ਨੇ ਜਾਂ ਵਿਸ਼ੇਸ਼ ਕਰਕੇ ਜਿਹੜੇ ਦਰਿਆ ਨੇ, ਉਹਨਾਂ ਦੇ ਜਿਹੜੇ ਬੰਨ੍ਹ ਵਾ, ਉਹ ਅਨੇਕਾਂ ਥਾਵਾਂ ਤੋਂ ਟੁੱਟ ਜਾਣ ਕਾਰਨ ਪੰਜਾਬ ਦਾ ਜਿਹੜਾ ਵੱਡਾ ਹਿੱਸਾ ਵਾ, ਉਹ ਹੜ੍ਹਾਂ ਦੇ ਘੇਰੇ 'ਚ ਆ ਗਿਆ ਸੀਗਾ ਤੇ ਪੰਜਾਬ ਦੇ ਲੋਕਾਂ ਨੂੰ ਤੇ ਖਾਸ ਕਰਕੇ ਜਿਹੜੇ ਦਰਿਆਵਾਂ ਦੇ ਨਾਲ ਨਾਲ ਪੈਂਦੇ ਪਿੰਡ ਵਾ, ਉਹਨਾਂ ਦੇ ਲੋਕਾਂ ਨੂੰ ਬੜੀ ਕਿਆਮਤ ਦਾ, ਬੜੇ ਕਹਿਰ ਦਾ ਸਾਹਮਣਾ ਕਰਨਾ ਪਿਆ ਤੇ ਉਹਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਤਬਾਹ ਹੋ ਗਈਆਂ। ਜ਼ਮੀਨਾਂ 'ਚ ਸਿਲਟ ਆ ਗਈ, ਰੇਤਾ ਆ ਗਈ, ਬਜਰੀ ਆ ਗਈ ਤੇ ਉਹ ਵਾਹੀ ਯੋਗ ਜਾਂ ਫਸਲ ਦੇ ਪੈਦਾ ਕਰਨ ਦੇ ਯੋਗ ਨਹੀਂ ਰਹੀਆਂ। ਇਹ ਗੱਲ ਵੱਖਰੀ ਆ ਕਿ ਉਹਨਾਂ ਹਲਕਿਆਂ 'ਚ ਪੈਣ ਵਾਲੇ ਵੱਖ-ਵੱਖ ਸਮਾਜ ਸੇਵੀ ਆਗੂਆਂ ਨੇ ਜਾਂ ਜਿਨ੍ਹਾਂ ਨੂੰ ਪੰਜਾਬ ਦੇ ਨਾਲ, ਲੋਕਾਂ ਦੇ ਨਾਲ ਸਨੇਹ ਆ, ਤੇਹ ਆ, ਜਾਂ ਵਿਸ਼ੇਸ਼ ਕਰਕੇ ਨੌਜਵਾਨਾਂ ਨੇ ਜਾਂ NGOਜ਼ ਨੇ ਤੇ ਕੁਝ ਕੁ ਚੋਣਵੇਂ ਬਾਬਿਆਂ ਨੇ ਉਪਰਾਲੇ ਕਰਕੇ, ਯਤਨ ਕਰਕੇ ਤੇ ਆਪਣੇ ਸੇਵਾਦਾਰਾਂ ਦੀ, ਲੋਕਾਂ ਦੀ ਮਦਦ ਦੇ ਨਾਲ ਉਹ ਬੰਨ੍ਹ ਦੁਬਾਰਾ ਭਾਵੇਂ ਬੰਨ੍ਹਤੇ ਸੀਗੇ, ਪਰ ਉਹ ਬੰਨ੍ਹ ਅਜੇ ਵੀ ਪੂਰਨ ਤੌਰ ਤੇ ਪੂਰੇ ਪਾਏਦਾਰ ਜਾਂ ਪਕਿਆਈ ਉਹਨਾਂ ਦੀ ਨਹੀਂ ਹੋਈ ਤੇ ਉਹਨਾਂ ਨੂੰ ਦੁਬਾਰਾ ਅਜੇ ਪੱਕੇ ਕਰਨਾ, ਨਵੀਨੀਕਰਨ ਉਹਨਾਂ ਦਾ ਕਰਨਾ ਬੜਾ ਜ਼ਰੂਰੀ ਹੈ। ਜਿਹੜੀ ਤੁਹਾਡੇ ਨਾਲ ਮੈਂ ਗੱਲ ਕਰਨ ਲੱਗਾ ਸੀ ਪਿਆਰੇ ਦੋਸਤੋ, ਕਿ ਭਾਵੇਂ ਜਿੰਨੇ ਮਰਜ਼ੀ ਬੰਨ੍ਹ ਪੱਕੇ ਕੀਤੇ ਜਾਣ, ਪੱਕੇ ਕਰਨੇ ਬੰਨ੍ਹ ਜ਼ਰੂਰੀ ਆ, ਪਰ ਫਿਰ ਵੀ ਬੰਨ੍ਹ ਪੱਕੇ ਕੀਤੇ ਜਾਣ, ਉੱਚੇ ਜਿੰਨੇ ਮਰਜ਼ੀ ਕੀਤੇ ਜਾਣ, ਪਰ ਜਿੰਨਾ ਚਿਰ ਉਹਨਾਂ ਦਰਿਆਵਾਂ ਦੇ ਵਿੱਚ ਜਿਹੜੀ ਆਈ ਸਿਲਟ ਵਾ, ਕਈ ਸਾਲਾਂ ਤੋਂ ਉਹ ਦਰਿਆਵਾਂ 'ਚ ਜੰਮੀ ਪਈ ਮਿੱਟੀ ਆ, ਰੇਤਾ ਵਾ, ਬਜਰੀ ਆ, ਜਿਹੜੀ ਪਿਛਲੇ 30, 40, 50 ਸਾਲ ਤੋਂ ਕਿਸੇ ਨੇ ਸਾਫ਼ ਨਹੀਂ ਕੀਤੀ, ਕਿਸੇ ਨੇ ਧਿਆਨ ਨਹੀਂ ਦਿੱਤਾ, ਤੇ ਉਹ ਜਿੰਨਾ ਚਿਰ ਉਹ ਕੱਢੀ ਨਹੀਂ ਜਾਂਦੀ ਜਾਂ ਦਰਿਆਵਾਂ ਦਾ ਜਿਹੜਾ ਪੱਧਰ ਵਾ, ਜਿਹੜਾ ਗਰਾਊਂਡ ਲੈਵਲ ਵਾ, ਉਹਨੂੰ ਨੀਵਾਂ ਨਹੀਂ ਕੀਤਾ ਜਾਂਦਾ, ਨਦੀਆਂ ਨਹਿਰਾਂ ਨੂੰ ਸਫਾਈ ਨਹੀਂ ਕੀਤੀ ਜਾਂਦੀ, ਤੇ ਪੰਜਾਬ ਦੇ ਲੋਕਾਂ ਨੂੰ ਪਿਆਰੇ ਦੋਸਤੋ ਅਜਿਹੀ ਕਿਆਮਤ ਦਾ, ਅਜਿਹੇ ਕਹਿਰ ਦਾ ਜਿਹੜਾ ਵਾ ਲਗਾਤਾਰ ਸਾਹਮਣਾ ਕਰਨਾ ਪੈ ਜਾਣ ਦੀਆਂ ਪੱਕੀਆਂ ਸੰਭਾਵਨਾਵਾਂ ਅਜੇ ਵੀ ਬਣੀਆਂ ਪਈਆਂ ਨੇ। ਇਸ ਕਰਕੇ ਸਾਡਾ ਸਾਰਿਆਂ ਦਾ, ਪੰਜਾਬ ਦੇ ਵਾਸੀਆਂ ਦਾ, ਖਾਸ ਕਰਕੇ ਜਿਹੜੇ ਕਿਸਾਨ ਨੇ ਜਾਂ ਜਿਹੜੇ ਥੋੜ੍ਹੇ ਜਿਹੇ ਜਾਗਰਤ ਲੋਕ ਨੇ, ਜਾਗਰੂਕ ਨੇ, ਜਿਹਨਾਂ ਨੂੰ ਕੋਈ ਸਮਝ ਵਾ ਆਉਣ ਵਾਲੇ ਭਵਿੱਖ ਦੀ, ਜਿਹੜੀ ਇਹਨਾਂ ਦੀ ਦੂਰ ਅੰਦੇਸ਼ੀ ਤੇਜ਼ ਵਾ, ਜਿਹਨਾਂ ਦਾ ਵਿਜ਼ਨ ਆ ਕੋਈ ਨਾ ਕੋਈ, ਉਹਨਾਂ ਨੂੰ ਵੱਡੇ ਪੱਧਰ ਤੇ ਉਪਰਾਲੇ ਕਰਕੇ ਚੁਕੰਨੇ ਹੋ ਕੇ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਜਾਗਰੂਕ ਕਰਨਾ, ਉਹਨਾਂ ਨੂੰ ਚੁਕੰਨੇ ਕਰਨਾ, ਉਹਨਾਂ ਨੂੰ ਇਸ ਪਾਸੇ ਵੱਲ ਧਿਆਨ ਦੇਣ ਲਈ ਮਜਬੂਰ ਕਰਨਾ ਬੜਾ ਜ਼ਰੂਰੀ ਆ।